ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। punjab update ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਸ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੇ ਹਲਕਾ ਪੱਟੀ ਦੇ ਉਮੀਦਵਾਰਾਂ ਦੇ ਹੱਕ 'ਚ ਪਿੰਡ-ਪਿੰਡ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਇਸ ਮੌਕੇ ਪੱਟੀ ਦੇ ਪਿੰਡ ਚੌਧਰੀਵਾਲਾ ਵਿਖੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲਈ ਕੀਤੇ ਜਾ ਰਹੇ ਕਾਰਜਾਂ ਸੰਬੰਧੀ ਵੇਰਵੇ ਸਾਂਝੇ ਕੀਤੇ। ਉਹਨਾਂ ਕਿਹਾ ਕਿ ਮਾਨ ਸਰਕਾਰ ਨੇ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਨੇ ਤੇ ਪੰਜਾਬ ਸਰਕਾਰ ਵੱਲੋਂ ਜਲਦੀ ਹੀ ਸਿਹਤ ਬੀਮਾ ਯੋਜਨਾ ਵੀ ਸ਼ੁਰੂ ਕੀਤੀ ਜਾ ਰਹੀ ਹੈ, ਜੋ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਹੀ ਲਾਹੇਵੰਦ ਨੇ।
ਪਹਿਲੀ ਸਰਕਾਰ ਆ ਜਿਹਨੇ ਹਰ ਵਰਗ ਦਾ ਬਿਜਲੀ ਦਾ ਬਿੱਲ ਮਾਫ ਕੀਤਾ। ਸਰਕਾਰ ਬਣਦਿਆਂ 600 ਯੂਨਿਟ ਸਰਦਾਰ ਭਗਵੰਤ ਸਿੰਘ ਮਾਨ ਨੇ ਮਾਫ ਕੀਤਾ। 90-95% ਪਰਿਵਾਰ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਆਉਂਦਾ ਜ਼ੀਰੋ ਕਿ ਨਹੀਂ? ਹੱਥ ਖੜੇ ਕਰਕੇ ਦੱਸੋ। ਕਿਸੇ ਨੂੰ ਨਹੀਂ ਆਉਂਦਾ। ਆ ਕਈ ਸੰਗ ਦੇ ਭੈਣਾਂ ਭਰਾ ਹੱਥ ਨਹੀਂ ਖੜੇ ਕਰਦੇ, ਮੇਰਾ ਤੇ ਆਪ ਕਈ ਵਾਰ ਜ਼ੀਰੋ ਆ ਜਾਂਦਾ। ਮੈਂ ਮੁੜ ਕੇ ਕਹਿ ਕੇ ਕਢਾਉਣਾ, ਮੈਂ ਕਿਹਾ ਰੌਲਾ ਪੈ ਜਾਣਾ ਗੁਰੂਆ, ਲੋਕਾਂ ਕਹਿਣਾ ਮੰਤਰੀ ਦਾ ਵੀ ਜ਼ੀਰੋ ਆਉਂਦਾ ਜੀ। ਮੈਂ ਉਹਨਾਂ ਨੂੰ ਕਿਹਾ ਹੁਣ ਪੱਕਾ ਵੀ 5-7 ਹਜ਼ਾਰ ਕੱਢ ਦਿਆ ਕਰੋ, ਵੀ 2 ਮੀਟਰ ਨਾ ਇੱਕ ਦਫ਼ਤਰ ਦਾ ਇੱਕ ਘਰ ਦਾ, ਉਹ ਕਈ ਵਾਰ ਜ਼ੀਰੋ ਆ ਜਾਂਦਾ ਜਦੋਂ ਕਦੇ ਏਸੀ ਉਸੀ ਨਾ ਚੱਲੇ। ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਭਾਊ ਕੱਢ ਦਿਆ ਕਰੋ ਤੁਸੀਂ, ਜ਼ੀਰੋ ਆਵੇ 5-7 ਹਜ਼ਾਰ ਕੱਢ ਦਿਆ ਕਰੋ, ਵੀ ਜਿਹਦਾ ਮੀਟਰ ਘੱਟ ਦੇਣਾ ਉਹਦਾ ਜ਼ੀਰੋ ਆਉਣਾ ਹੀ ਆਉਣਾ। ਤੇ ਸਰਕਾਰਾਂ ਦਾ ਫਰਜ਼ ਬਣਦਾ, ਇਹ 'ਚ ਕੋਈ ਅਹਿਸਾਨ ਨਹੀਂਗਾ। ਤੇ ਉਹਦੇ ਤਰ੍ਹਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਆਪਣੀ ਮੁੱਢਲੀ ਲੋੜ ਆ, ਜੇ ਆਪਣੇ ਘਰੇ ਕੋਈ ਬਜ਼ੁਰਗ ਬਿਮਾਰ ਹੋ ਜਾਣਾ ਤੇ ਜਦੋਂ ਹਸਪੀਟਲ ਲੈ ਕੇ ਜਾਣਾ ਗਰੀਬ ਬੰਦੇ ਨੇ, ਹਸਪੀਟਲ ਵਾਲਿਆਂ ਕਹਿ ਦੇਣਾ 50,000 ਜਮ੍ਹਾਂ ਕਰਾਓ। ਉਹ ਜਿਹੜੇ ਬਜ਼ੁਰਗ ਉਹ ਕੋਈ ਇਲਾਜ ਖਣੋ ਨਹੀਂ, ਉਹਨਾਂ ਪੈਸਿਆਂ ਖਣੋਂ ਵਿਚਾਰਿਆਂ ਨੇ ਸੋਚ ਸੋਚ ਕੇ ਵੀ ਇਹ 50,000 ਆਉਣਾ ਕਿੱਥੋਂ ਆ, ਸੋਚ ਸੋਚ ਅਟੈਕ ਹੋ ਜਾਣਾ। ਉਹਨਾਂ ਦੀ ਕੋਈ ਉਮਰ ਨਹੀਂ ਹੋਈ ਹੁੰਦੀ ਮੌਤ ਦੀ, ਬਸ ਉਹਨਾਂ ਨੂੰ ਇਹ ਹੋਣਾ ਵੀ ਹੁਣ ਪੈਸੇ ਕਿੱਥੋਂ ਆਉਣੇ ਆ, ਸੋਚ ਸੋਚ ਅਟੈਕ ਹੋ ਜਾਣਾ, ਮੌਤ ਹੋ ਜਾਣੀ। ਹੁਣ ਤੁਹਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਬੀਮਾ ਕਰ ਦੇਣਾ। ਉਹਦਾ ਕਾਰਡ ਬਣ ਜਾਣਾ ਆਪਣਾ, ਉਹਦੇ 'ਚ ਆਪਣਾ ਸਾਰਾ ਪਰਿਵਾਰ ਕਵਰ ਹੋਣਾ। ਕਿਸੇ ਨਾਲ ਕੋਈ ਪੱਖਪਾਤ ਨਹੀਂ, ਭੇਦਭਾਵ ਨਹੀਂ, ਭਾਵੇਂ ਕੋਈ ਅਕਾਲੀ ਆ, ਕਾਂਗਰਸੀ ਆ, ਬੀਜੇਪੀ ਵਾਲਾ, ਆਪਣੇ ਵਾਲਿਆਂ ਦੇ ਬਣਨੇ ਬਣਨੇ, ਸਾਰਿਆਂ ਦੇ ਬਣਾ ਦੇਣੇ। ਰੱਬ ਨਾ ਕਰੇ ਕਿਸੇ ਪਰਿਵਾਰ 'ਚ ਕੋਈ ਜੀ ਬਿਮਾਰ ਹੋਵੇ ਬਜ਼ੁਰਗ, ਉਹਦੇ ਇਲਾਜ ਤੇ ਲੱਗੇ 4 ਲੱਖ, 5 ਲੱਖ, 7 ਲੱਖ, 8 ਲੱਖ, ਜਿੰਨੇ ਮਰਜ਼ੀ ਲੱਗਣ, ਉਹ ਸਾਰੇ ਪੈਸੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਅਦਾ ਕਰੂਗੀ। ਤੇ ਜੇ ਕੋਈ ਫੇਰ ਜੀ ਬਿਮਾਰ ਹੁੰਦਾ, ਜਿਹੜੀ ਕੋਈ ਅਮਾਉਂਟ ਵਿੱਚ ਰਹਿੰਦੀ ਆ 2 ਲੱਖ, 3 ਲੱਖ, 5 ਲੱਖ, ਉਹਦੇ 'ਚ ਉਹ ਦੂਜੇ ਜੀ ਵੀ ਕਵਰ ਹੋਣਗੇ। ਤੇ ਜਦੋਂ 1 ਸਾਲ ਹੋ ਗਿਆ ਨਾ ਕਾਰਡ ਬਣੇ ਨੂੰ, ਉਦੋਂ ਅਗਲੇ ਸਾਲ ਭਾਵੇਂ ਵਿੱਚ ਕੋਈ ਲੱਖ ਬਚਦਾ ਆ, ਭਾਵੇਂ ਕੋਈ ਨਾ ਆਇਆ, ਅਗਲੇ ਸਾਲ ਫੇਰ 10 ਲੱਖ ਰੁਪਈਆ ਆ ਜਾਣਾ। ਯਾਨੀ ਕਿ ਇੱਕ ਸਾਲ ਦਾ 10 ਲੱਖ ਰੁਪਈਏ ਦਾ ਸਿਹਤ ਬੀਮਾ ਯੋਜਨਾ ਹੋਣਾ। ਤੇ ਆਪਣੇ ਪਹਿਲਾਂ ਨਾ ਜੇ ਕਿਸੇ ਨੇ ਕੋਈ ਸੀਰੀਅਸ ਹੋ ਜਾਣਾ ਮਰੀਜ਼, ਡਾਕਟਰਾਂ ਪੀਜੀਆਈ ਰੈਫਰ ਕਰ ਦੇਣਾ ਵੀ ਪੀਜੀਆਈ ਲੈ ਜਾਓ, ਉੱਥੇ ਡਾਕਟਰ ਵੱਡੇ, ਉੱਥੇ ਮਸ਼ੀਨਾਂ ਵੱਡੀਆਂ, ਉੱਥੇ ਇਲਾਜ ਵਧੀਆ। ਤੇ ਆਪਾਂ ਸੁਣਦੇ ਰਹੇ, ਮੈਂ ਵੀ ਤੁਹਾਡੇ ਵਾਂਗੂ ਆਮ ਪਰਿਵਾਰ ਚੋਂ, ਕਿਸਾਨ ਪਰਿਵਾਰ ਚੋਂ ਆ, ਤੇ ਸੁਣਨਾ ਵੀ ਜੇ ਦੇਸ਼ ਪ੍ਰਤਾਪ ਕੈਰੋਂ ਫੋਨ ਕਰੂਗਾ ਤੇ ਫੇਰ ਉੱਥੇ ਇਲਾਜ ਹੋਣਾ, ਪੀਜੀਆਈ ਆਉਣ ਹੀ ਹੋਣਾ। ਸੁਣਦੇ ਨੇ ਨਾ ਆਪਾਂ। ਤੇ ਆਦੇਸ਼ ਪ੍ਰਤਾਪ ਕਿਹੜਾ ਲੱਭਦਾ ਸੀ? ਉਹ ਚੰਡੀਗੜ੍ਹ ਵੀ ਹੋਣਾ ਤੇ ਲੋਕਾਂ ਗੇੜੇ ਮਾਰਨੇ ਤੇ ਉਹਨੇ ਅੱਗੋਂ ਮੱਥੇ ਨਾ ਲੱਗਣਾ। ਤੇ ਜੇ ਕਰਨਾ ਇਹਨਾਂ ਨੇ ਫੋਨ ਉਹਦਾ ਕਰਨਾ ਜਿਹੜਾ ਕੋਈ ਪਿੰਡ ਚੋਂ ਜਿਹੜਾ ਉਹਦਾ ਸਰਪੰਚ ਹੋਣਾ, ਇੱਕ ਪਰਿਵਾਰ ਵੀ ਉਹਨਾਂ ਦੇ ਪਰਿਵਾਰ ਚੋਂ ਕੋਈ ਬਿਮਾਰ ਹੋਣਾ ਤੇ ਫੇਰ, ਹੋਰ ਆਮ ਬੰਦੇ ਦਾ ਨਹੀਂ ਉਹ ਫੋਨ ਕਰਦਾ। ਵੀ ਇੱਕ ਪਿੰਡ ਚੋਂ ਇੱਕ ਪਰਿਵਾਰ ਹੀ ਜਿਹੜਾ ਉਹਦਾ ਸਰਪੰਚ ਮੋਹਤਬਰ ਤਗੜਾ ਬੰਦਾ ਉਹਦਾ ਫੋਨ ਕਰਨਾ, ਬਾਕੀ ਨਹੀਂ ਕਿਸੇ ਦਾ ਕਰਦਾ।
ਮੱਥੇ ਨਹੀਂ ਲੱਗਦਾ ਜੀ।
ਪਹਿਲੀ ਦੀ ਗੱਲ ਮੱਥੇ ਨਹੀਂ ਲੱਗਦਾ ਸਰਪੰਚ ਹੋਣੀ, ਆਪਾਂ ਸਾਰੇ ਹੀ ਜਾਣਦੇ ਆ। ਹਰਮਿੰਦਰ ਦੀ ਤੇ ਪਹੁੰਚ ਹੀ ਨਹੀਂ ਪੀਜੀਆਈ ਤੱਕ, ਕਿਉਂਕਿ ਇਹਦੇ ਐਮਐਲਏ ਇਹਦੀ ਪਹੁੰਚ ਹੀ ਨਹੀਂ। ਆਪਣੀ ਸਰਕਾਰ ਜਦੋਂ ਤੋਂ ਬਣੀ ਆ, ਤੁਹਾਡੇ ਭਰਾ ਨੇ ਭਾਵੇਂ ਕੋਈ ਰਕਸ਼ੇ ਵਾਲਾ ਆ ਗਿਆ, ਦਿਹਾੜੀਦਾਰ ਆ ਗਿਆ, ਭਾਵੇਂ ਕੋਈ ਪੱਲੇਦਾਰ ਮੰਡੀ 'ਚ ਜਿਹੜਾ ਝੋਨੇ ਕਣਕ ਨੂੰ ਸਫਾਈ ਕਰਕੇ ਬੋਰੀਆਂ ਭਰਨ ਦਾ ਕੰਮ ਕਰਦੇ ਜਾਂ ਬੋਰੀਆਂ ਲੱਦਣ ਦਾ ਕੰਮ ਕਰਦੇ ਆ, ਜੇ ਕਿਸੇ ਨੂੰ ਡਾਕਟਰਾਂ ਦੱਸਿਆ ਨਾ ਵੀ ਸੀਰੀਅਸ ਹੈ ਮਰੀਜ਼ ਤੁਹਾਡਾ, ਵੀ ਇਹ ਪੀਜੀਆਈ ਤੋਂ ਘੱਟ ਇਲਾਜ ਨਹੀਂ ਹੋਣਾ, ਕਿਸੇ ਦਾ ਐਕਸੀਡੈਂਟ ਹੋਇਆ ਹੋਵੇ, ਜਿਵੇਂ ਲੱਤ ਕੱਟਣੀ ਪੈ ਜੇ, ਜਿਵੇਂ ਵੱਡਾ ਐਕਸੀਡੈਂਟ ਹੋ ਗਿਆ, ਕਿਸੇ ਦੇ ਟਰੱਕ ਦਾ, ਬੱਸ ਦਾ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ ਇਹੋ ਜਿਹੀਆਂ ਘਟਨਾਵਾਂ ਹੋਣ ਹੀ ਨਾ। ਤੁਹਾਡੇ ਭਰਾ ਨੇ ਇਹ ਨਹੀਂ ਵੇਖਿਆ ਵੀ ਇਹ ਗਰੀਬ ਆ, ਗਰੀਬ ਦਾ ਸਗੋਂ ਮੈਂ ਪਹਿਲਾਂ ਫੋਨ ਕੀਤਾ। ਤੇ ਜਦੋਂ ਮੇਰੇ ਕੋਲ ਕੋਈ ਆਇਆ ਨਾ, ਇਹ ਗੱਲਾਂ ਮੈਂ ਤਾਂ ਤੁਹਾਡੇ ਵਿੱਚ ਕਰਦਾ, ਰੱਬ ਨਾ ਕਰੇ ਕਿਸੇ ਨੂੰ ਲੋੜ ਨਾ ਪਵੇ, ਪਰ ਜੇ ਕਿਤੇ ਲੋੜ ਪਵੇ ਤੁਹਾਡੇ ਭਰਾ ਦੇ 24 ਘੰਟੇ ਪੱਟੀ ਵਾਲੇ ਦਫ਼ਤਰ ਦੇ ਬੂਹੇ ਖੁੱਲੇ ਆ।
punjab update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।